ਉਹਦਾ ਨਤੀਜਾ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਦੇ ਰੂਪ ਦੇ ਵਿੱਚ ਹੁਸ਼ਿਆਰਪੁਰ ਨੂੰ, ਮੈਂ ਪਹਿਲਾਂ ਕਹਿੰਦਾ ਸੀ ਕਿ ਸਾਡੇ ਹੁਸ਼ਿਆਰਪੁਰ ਦੀ ਜਿਹੜੀ ਦਿਸ਼ਾ ਹੈ, ਪਾਰਲੀਮੈਂਟ ਦੇ ਵਿੱਚ ਜਾ ਕੇ ਤਾਂ ਉਹ ਗੱਲ ਕਰੇਗਾ ਜਦੋਂ ਸਾਡਾ ਆਪਣਾ ਕੈਂਡੀਡੇਟ ਆਪਣੇ, ਔਰ ਉਹਦੇ ਲਈ ਤੁਸੀਂ ਕਾਮਯਾਬ ਰਹੇ। ਉਸ ਪ੍ਰਮਾਤਮਾ ਦੀ ਮੈਂ ਕਿੱਦਾਂ ਧੰਨਵਾਦ ਕਰਾਂ। ਲੜਾਈ ਵੱਡੀ ਸੀ, ਲੜਾਈ ਅਸੀਂ ਜਿੰਨੀ ਸੋਚੀ ਸੀ ਉਸ ਤੋਂ ਜ਼ਿਆਦਾ ਵੱਡੀ ਨਿਕਲੀ ਹੈ ਪੰਜਾਬ ਦੇ ਵਿੱਚ, ਤੁਹਾਡੇ ਸਾਹਮਣੇ ਸਾਬਤ ਹੋਇਆ। ਅਸੀਂ ਸੋਚਿਆ ਸੀ ਸ਼ਾਇਦ ਪੰਜਾਬ ਦੇਖੋ ਕਿੱਡਾ ਵੱਡਾ ਨਾਰਾ ਸੀਗਾ, ਕਿੱਡਾ ਵੱਡਾ ਨਾਰਾ ਸੀਗਾ, ਲੇਕਿਨ ਮੈਂ ਉਹਦੀ ਗੱਲ ਨਹੀਂ ਕਰਾਂਗਾ। ਉਹਦੇ ਲਈ ਮਿਹਨਤ ਵੀ ਹੋਈ, ਪਬਲਿਕ ਨੇ ਜਿਤਾਇਆ। ਆਪਾਂ ਚਾਰ ਵਾਰੀ ਜਿੱਤੇ ਸੀ, ਪਬਲਿਕ ਨੇ ਜਿਤਾਇਆ। ਤੁਰਿਆ ਸੀ, ਮੈਨੂੰ ਪਤਾ ਸੀ ਆਪਾਂ ਵਿਰੋਧੀਆਂ ਨੂੰ ਕਦੀ ਕਮਜ਼ੋਰ ਬਣ ਕੇ ਨਾ ਤੁਰੀਏ। ਔਰ ਸਭ ਤੋਂ ਵੱਡੀ ਗੱਲ ਸੀ ਕਿ ਲੋਕਾਂ ਨੇ ਸਾਡੇ ਲਈ, ਮੈਂ ਇੱਕ ਮਿੰਟ ਆਉਂਦਾ, ਮੈਂ ਡਾਕਟਰ ਸਾਹਿਬ ਨੂੰ ਜਿਸ ਦਿਨ ਪਾਰਟੀ ਜੁਆਇਨ ਹੋਏ ਆ, ਮੈਂ ਉਦੋਂ ਵੀ ਪਹਿਲਾਂ ਤੁਹਾਨੂੰ ਗੱਲ ਸੁਣਾਈ ਸੀ। ਮੈਂ ਚੰਡੀਗੜ੍ਹ ਜਾਂਦਾ ਪਿਆ ਸੀ, ਇਕੱਲਾ ਹੀ ਸੀਗਾ ਗੱਡੀ ਦੇ ਵਿੱਚ। ਇਹਨਾਂ ਦਾ ਮੈਨੂੰ ਪਤਾ ਲੱਗਾ ਜੁਆਇਨ ਕੀਤਾ, ਮੈਂ ਤਕਰੀਬਨ ਛੇ ਵਜੇ ਟਾਈਮ ਸੀ, ਮੈਂ ਉਸੇ ਵੇਲੇ ਫੋਨ ਚੱਕਿਆ, ਮੇਰੇ ਦਿਮਾਗ 'ਚ ਗੱਲ ਆਈ, ਮੈਂ ਕਿਹਾ ਯਾਰ ਕੱਲ ਕਹਿੰਦੇ ਤਿੰਨ ਵਜੇ ਕੱਲ ਇਲੈਕਸ਼ਨ ਕੋਡ ਲੱਗ ਗਿਆ। ਮੈਂ ਕਿਹਾ ਜੋ ਇਹਨਾਂ ਕੋਲ ਪਹਿਲਾਂ ਕਰਾ ਹੁੰਦਾ ਸ਼ੁਰੂਆਤ ਅੱਛੀ ਤਰ੍ਹਾਂ ਨਾਲ ਉਹ ਕਰਾ ਲਈਏ। ਮੈਂ ਉਸੇ ਵੇਲੇ ਟਰਾਂਸਪੋਰਟ ਸੈਕਟਰੀ ਨੂੰ ਮਾਰਿਆ, ਮੈਂ ਕਿਹਾ ਆਪਣੇ ਜੀਐਮ ਨੂੰ ਕਿਹਾ ਬੱਸ ਸਵੇਰੇ ਤੁਰੇ ਵਰਿੰਦਾਵਨ ਵਾਲੀ, ਮੈਂ ਕਿਹਾ ਦੋਨੋਂ ਬੱਸਾਂ ਇਹਨੂੰ ਕਿਹਾ ਹੁਣੇ ਲਵਾ। ਟਰਾਂਸਪੋਰਟ ਸੈਕਟਰੀ ਪਹਿਲਾਂ ਮੇਰਾ ਸੈਕਟਰੀ ਹੈ ਜੀ, ਪਹਿਲਾਂ ਉਹ ਮੇਰਾ ਸੈਕਟਰੀ, ਮੈਂ ਕਿਹਾ ਹੁਣੇ ਮੈਨੂੰ ਪ੍ਰਬੰਧ ਕਰਕੇ ਦੇ। ਔਰ ਸਭ ਤੋਂ ਵੱਡੀ ਗੱਲ ਸੀ ਜਿਹੜੀਆਂ ਦੋ ਬੱਸਾਂ ਦੇ ਵਿੱਚ ਪੰਜਾਹ ਪੰਜਾਹ ਬੰਦੇ ਜਾਣੇ ਸੀ ਯਾਤਰੀ, ਉਹ ਵੀ ਤਾਂ ਚਾਹੀਦੇ ਸੀ, ਔਰ ਰੱਬ ਨੇ ਉਹ ਵੀ ਕਿਰਪਾ ਕੀਤੀ, ਉਹ ਵੀ ਭਰ ਕੇ ਗਈ। ਤੁਸੀਂ ਦੇਖਿਆ ਜਦੋਂ ਆਪਾਂ ਤੋਰੀ ਚੌਂਕ ਚੋਂ, ਤੁਹਾਨੂੰ ਯਾਦ ਆ?
ਆਹ ਬਸ ਬਸ
ਉਸ ਤੋਂ ਬਾਅਦ ਕੁਝ ਆਵਾਜ਼ ਸੀ, ਕੁਛ ਸੀ, ਮੇਰੇ ਦਿਲ ਦੀ ਖੁਸ਼ੀ ਸੀ ਕਿਉਂ ਮੇਰੇ ਮੋਬਾਈਲ ਦੇ ਵਿੱਚ ਮੈਂ ਜਿਸ ਦਿਨ ਉਹਨਾਂ ਨੂੰ ਪਹਿਲੀ ਵਾਰੀ ਫੋਨ ਕੀਤਾ ਕਿ ਰਾਤ ਨੂੰ ਦਸ ਵਜੇ, ਮੈਂ ਡਾਕਟਰ ਸਾਹਿਬ ਮੈਨੂੰ ਪਾਰਟੀ ਨੇ ਡਿਊਟੀ ਲਾਈ, ਮੈਨੂੰ ਕਹਿੰਦੇ ਵੀ ਤੁਸੀਂ ਉਸ ਤੋਂ ਬਾਅਦ ਕਹਿੰਦੇ ਅੱਛਾ ਜੀ ਭਾਈ ਠੀਕ ਹੈ, ਚਲੋ ਸਾਡੀ ਥੋੜੀ ਜਿਹੀ ਟਾਕ ਹੋਈ। ਮੈਂ ਕਿਹਾ ਯਾਰ ਆ ਜਾਓ ਬਹਿ ਕੇ ਗੱਲ ਕਰ ਲਈਏ, ਕੋਈ ਜਾਂ ਕੋਈ ਗੱਲ ਹੈ ਜਾਂ ਤੁਹਾਡੀ ਆਪਣੇ ਤੌਰ ਤੇ ਗੱਲ ਕਰਨਾ। ਮੈਂ ਇਹਨਾਂ ਨੂੰ ਵੀ ਗੱਲ ਕਹੀ ਨਾ, ਮੈਂ ਕਿਹਾ ਜੋ ਹੁੰਦੀ ਹੈ ਚਲੋ। ਅਮੂਮਨ ਇਹਨਾਂ ਦੀ ਗੱਲ ਹੋ ਗਈ, ਮੈਨੂੰ ਪਾਰਟੀ ਕੋ ਮੈਸੇਜ ਲੱਗ ਗਿਆ ਕਿ ਤੁਸੀਂ ਕੋਠੀ ਜਾ ਕੇ, ਤੁਹਾਨੂੰ ਪਤਾ ਕਿ ਉਹਨਾਂ ਵਿੱਚੋਂ ਛੱਡ ਕੇ ਇਹ ਤਾਂ ਦੇਖੋ ਪੰਜਾਬ 'ਚ ਤਾਂ ਤੇਰਾਂ ਸੀਟਾਂ, ਦੇਖੋ ਤਿੰਨ ਮੈਂ ਸਾਰਿਆਂ ਇਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਯਾਰ ਇਹ ਸਾਡੇ ਨਾਲ ਨਾਲ ਸਾਡਾ ਸਾਰਿਆਂ ਦਾ ਟੈਸਟ ਹੈ, ਮੇਰਾ ਵੀ ਟੈਸਟ ਹੈ, ਇਹ ਤਾਂ ਦੇਖਿਓ ਤੁਹਾਡਾ ਵੀ ਸਾਰਿਆਂ ਦਾ ਟੈਸਟ ਹੈ। ਚਾਹੇ ਵੋਟ ਮੈਂਬਰ ਪਾਰਲੀਮੈਂਟ ਨੂੰ ਪੈਣੀ ਹੈ, ਉਹ ਅਗਲੇ ਨੇ ਕੇਸ ਉਹਨਾਂ ਪਾਣੀ ਹੈ, ਉਹ ਐਮਸੀ ਨੂੰ ਨਹੀਂ ਪੈਣੀ, ਮੈਂ ਮੰਨਦਾ ਤੁਹਾਡੀ ਗੱਲ ਨੂੰ, ਪਰ ਐਮਸੀ ਨੇ ਇਹ ਤਾਂ ਪ੍ਰੂਵ ਕਰਨਾ ਮੈਂ ਆਪਣੀ, ਮੈਂ ਇੱਥੇ ਮੇਰਾ ਇੰਨਾ ਇਲਾਕੇ 'ਚ ਹੋਲਡ ਹੈ, ਐਮਐਲਏ ਨੇ ਇਹਦਾ ਸ਼ੋਅ ਕਰਨਾ ਵੀ ਮੇਰਾ ਕੋਈ ਹੋਲਡ ਹੈਗਾ। ਦੇਖੋ ਜੀ ਇਹ ਚੀਜ਼ਾਂ ਨਾਲ ਸੀ, ਇਹ ਤਾਂ ਕਰਨਾ ਹੀ ਸੀ, ਲੇਕਿਨ ਤੁਹਾਡਾ ਮੈਂ ਅਤੀ ਧੰਨਵਾਦ ਕਰਦਾ ਕਿ ਤੁਸੀਂ ਇਕਜੁੱਟ ਹੋ ਕੇ ਸਾਰਿਆਂ ਨੂੰ, ਕਿਸੇ ਨੇ ਕਮੀ ਨਹੀਂ ਛੱਡੀ। Mayor Sahib, senior deputy mayor, deputy mayor, ਅਸੀਂ ਦਿਨ ਰਾਤ ਪਰਛਾਵੇਂ ਵਾਂਗੂ ਤੁਰਦੇ। ਇਹਨੂੰ ਕਿਹਾ ਮੀਟਿੰਗ ਰੱਖੋ, ਕਹਿੰਦੇ ਜੀ ਆ ਜਾਓ ਜੀ, ਵਧੀਆ ਮੀਟਿੰਗ ਕਰਾਂਗੇ, ਠੀਕ ਹੈ। ਜਿਹਨੂੰ ਕਿਹਾ ਹੁੰਦਲ ਸਾਹਿਬ ਨੂੰ ਕਿਹਾ ਵਧੀਆ ਮੀਟਿੰਗ ਰੱਖੋ, ਵੱਡੀ ਰੱਖੋ ਜੀ। ਕੰਮੇ ਨੂੰ ਕਿਹਾ ਵੱਡੀ ਰੱਖੋ ਜੀ। ਇਹਨਾਂ ਨੂੰ ਕਿਹਾ ਭੈਣ ਜੀ ਉਹਨਾਂ ਮਨਜੀਤ ਕੌਰ ਜੀ ਨੂੰ, ਇਹਨਾਂ ਨੂੰ ਕਿਹਾ, ਇੱਧਰ ਕਿਹਾ ਭਾਜੀ ਉਹਨਾਂ ਨੂੰ, ਸਾਰਿਆਂ ਨੂੰ ਕਿਹਾ, ਤੇ ਕਾਲੇ ਭਾਈ ਨੂੰ ਕਿਹਾ ਇੱਕ ਵਾਰ, ਦੂਜੀ ਵਾਰ ਬਿੱਲੂ ਭਾਈ ਦੀ ਮੀਟਿੰਗ ਜਿਹੜੀ ਹੈ ਬਹੁਤ ਬੜੀ ਸੀਗੀ, ਲੇਕਿਨ ਉਹਦੇ ਵਿੱਚ ਆਹ ਮੁਖੀ ਰਾਮ ਜੀ ਨੂੰ ਹੋਰ ਅੱਠ ਔਰ ਨੌਂ ਦੋਨੋਂ ਕਰਾਈਆਂ, ਦਸ ਦੀ ਕੀਤੀ ਚੇਚੀ ਜੀ ਨੇ, ਤੇ ਬਤਾਲੀ ਤੁਹਾਡੀ ਤੇ ਇਹਨਾਂ ਦੀ ਕੀਤੀ, ਬਹੁਤ ਵਧੀਆ। ਕਿਸੇ ਨੇ ਕੋਈ ਕਮੀ ਨਹੀਂ ਛੱਡੀ। ਆ ਹੋਰ ਛੱਡੋ, ਆਹ ਸਾਡੇ ਔਰ ਵੱਡੀ ਗੱਲ ਸੀ ਉੱਥੇ ਐਮਸੀ ਜਿਹੜਾ ਹੈਗਾ ਉੱਥੇ ਤੁਹਾਨੂੰ ਪਤਾ ਬੈਠਾ ਉਹ ਨਵਾਬ ਭਲਵਾਨ, ਥੋੜਾ ਜਿਹਾ ਉਸ ਹਿਸਾਬ ਦੇ ਨਾਲ ਕਸ਼ਮਕਸ਼ ਚੱਲਦੀ ਰਹਿੰਦਾ, ਉਹ ਪਰਿਵਾਰ ਹਮੇਸ਼ਾ ਖੁਸ਼ ਰਹਿੰਦਾ। ਹਾਂ, ਜਿਹੜੀ ਆਪਣੀ ਆ- ਸਾਡੀ ਕੋ ਆਪਸ ਵਿੱਚ ਗੱਲ ਆ, ਕਿਸੇ ਨਾਲ ਵੀ ਕਿਸੇ ਨੂੰ ਤਕਲੀਫ ਹੋ ਸਕਦੀ ਹੈ, ਉਹ ਅਸੀਂ ਆਪਸ ਵਿੱਚ ਬਹਿ ਕੇ ਕਰੀਏ।